ਸੋ ਜੈ ਭੀਮ, ਜੈ ਮੂਲ ਨਿਵਾਸੀ, ਜੈ ਸੰਵਿਧਾਨ। ਮੈਂ ਕਰਨ ਨੱਥੇਵਾਲ ਅੱਜ ਫਿਰ ਹਰ ਵਾਰ ਦੀ ਤਰ੍ਹਾਂ MNT Punjabi News Network ਤੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸੋ ਸਾਥੀਓ, ਹਰ ਵਾਰ ਦੀ ਤਰ੍ਹਾਂ ਅਸੀਂ ਅੱਜ ਵੀ ਇੱਕ ਵਿਸ਼ੇਸ਼ ਗੱਲਬਾਤ ਲਈ ਇਕੱਠੇ ਹੋਏ ਹਾਂ। ਸੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਬਹੁਜਨ ਸਮਾਜ ਦੇ ਮਹਾਨ ਰਹਿਬਰ, ਜਿਨ੍ਹਾਂ ਦੀ 28 ਫਰਵਰੀ 1928 ਨੂੰ ਜਨਮ ਹੋਇਆ ਸੀ। ਉਹਨਾਂ ਦੀ ਇਹ 28 ਫਰਵਰੀ ਨੂੰ ਜਨਮ ਦਿਨ ਵੀ ਲੰਘ ਕੇ ਗਿਆ ਆ, ਦੀਨਾ ਭਾਨਾ ਜੀ। ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈਗਾ ਆ, ਉਹ ਵੀ ਇਹ ਹੈ ਕਿ ਫੂਲੇ ਅੰਬੇਡਕਰੀ ਅੰਦੋਲਨ ਖੜ੍ਹਾ ਕਰਨ ਵਿੱਚ ਮਾਣਯੋਗ ਦੀਨਾ ਭਾਨਾ ਜੀ ਦੀ ਅਹਿਮ ਭੂਮਿਕਾ। ਇਹਦੇ ਲਈ ਸਾਡੇ ਅੱਜ ਦੇ ਮੁੱਖ ਮਹਿਮਾਨ ਹਨ ਮਾਣਯੋਗ Bodh Raj ਜੀ, ਸੰਗਠਨ ਸਕੱਤਰ ਪੰਜਾਬ ਬਾਮਸੇਫ। ਮਾਣਯੋਗ Bodh Raj ਜੀ, ਸੰਗਠਨ ਸਕੱਤਰ ਬਾਮਸੇਫ ਪੰਜਾਬ। ਸੋ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਦੀਨਾ ਭਾਨਾ ਜੀ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਜੋ ਸਾਡੇ ਸਮਾਜ ਨੂੰ ਆਪਣੇ ਰਹਿਬਰਾਂ ਦੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਾਇਆ ਜਾ ਸਕੇ। ਸੋ ਬਹੁਤ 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 ਸਵਾਗਤ ਹੈ ਤੁਹਾਡਾ ਸਰ ਜੀ ਸਾਡੇ MNT Punjabi News Network ਤੇ।
Thank you sir, thank you. ਮੇਰੇ ਵੱਲੋਂ ਸਾਰੇ ਸਾਥੀਆਂ ਨੂੰ, ਸਰੋਤਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।
ਜੈ ਮੂਲ ਨਿਵਾਸੀ ਜੀ। ਸੋ ਸਰ, ਤੁਸੀਂ ਆਪਣੇ ਜੀਵਨ ਕਾਲ ਦਾ ਬਹੁਤਾ ਸਮਾਂ ਜਿਹੜਾ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਇਸ ਬਹੁਜਨ ਸਮਾਜ ਅੰਦੋਲਨ ਦੇ ਵਿੱਚ ਲਗਾਇਆ। ਸੋ ਇਹਦੇ ਨਾਲ ਨਾਲ ਅਸੀਂ ਇਹ ਅੱਜ ਬਹੁਜਨ ਸਮਾਜ ਦੇ ਇੱਕ ਅਹਿਮ ਨਾਇਕ ਕਹਿ ਲਈਏ ਜਾਂ ਅਹਿਮ ਇੱਕ ਇਹ ਕਹਿ ਸਕਦੇ ਹਾਂ ਇਹ ਦੀਨਾ ਭਾਨਾ ਜੀ, ਜਿਹੜੇ ਸਾਡੇ ਸਮਾਜ ਦੇ ਯੋਧੇ ਹੋਏ ਆ, ਉਹਨਾਂ ਦੇ ਜੀਵਨ ਦੇ ਬਾਰੇ ਅੱਜ ਉਹਨਾਂ ਦੇ ਅਸੀਂ ਚਰਚਾ ਕਰਾਂਗੇ। 28 ਫਰਵਰੀ ਨੂੰ ਯਾਨੀ ਕਿ ਕੱਲ੍ਹ ਉਹਨਾਂ ਦਾ ਜਿਹੜਾ ਜਨਮ ਦਿਨ ਵੀ ਲੰਘ ਕੇ ਗਿਆ ਆ, ਸੋ ਉਹਦੇ ਬਾਰੇ ਚਰਚਾ ਕਰਾਂਗੇ ਅਸੀਂ। ਸਵਾਲਾਂ ਦਾ ਸਿਲਸਿਲਾ ਤੁਹਾਡੇ ਨਾਲ ਕਰਾਂਗੇ ਸਰ। ਸੋ ਸਾਡਾ ਅੱਜ ਦਾ ਪਹਿਲਾ ਸਵਾਲ ਇਹ ਹੈ ਕਿ ਮਾਣਯੋਗ ਦੀਨਾ ਭਾਨਾ ਜੀ ਦੇ ਜਨਮ ਦਿਨ ਤੇ ਇਸ ਵਿਸ਼ੇਸ਼ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਤਾਂ ਜੋ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ।
ਮਾਨਯੋਗ ਦੀਨਾ ਭਾਨਾ ਜੀ ਬੇਸਿਕਲੀ ਉਹ ਰਾਜਸਥਾਨ ਤੋਂ ਰਹਿਣ ਵਾਲੇ ਸਨ ਔਰ ਉਹ ਜਵਾਨੀ ਦੀ ਉਮਰ ਵਿੱਚ ਹੀ ਰਾਜਸਥਾਨ ਦੀ ਜੋ ਵਿਵਸਥਾ ਸੀ, ਜੋ ਰਾਜਸਥਾਨ ਦੇ ਅੰਦਰ ਜਾਤੀ ਵਿਵਸਥਾ ਸੀ ਜਾਂ ਪੂਰੇ ਦੇਸ਼ ਦੇ ਅੰਦਰ ਜੋ ਤਬਕਾਤੀ ਵਿਵਸਥਾ ਸੀ, ਔਰ ਅੱਜ ਵੀ ਹੈ, ਉਹ ਪਿਛਲੇ 2-2.5 ਜਾਂ 2000 ਸਾਲ ਤੋਂ ਚੱਲ ਰਹੀ ਹੈ, 1500, 2000 ਸਾਲ ਤੋਂ ਚੱਲ ਰਹੀ ਹੈ, ਉਹ ਤੋਂ ਕਾਫੀ ਪੀੜਤ ਸਨ। ਇਸ ਕਰਕੇ ਉਹਨਾਂ ਨੇ ਆਪਣਾ ਜਿਹੜਾ ਰਸਤਾ ਬਦਲਿਆ ਤੇ ਰਾਜਸਥਾਨ ਨੂੰ ਛੱਡ ਕੇ ਉਹ ਮਹਾਰਾਸ਼ਟਰ ਦੇ ਅੰਦਰ ਚਲੇ ਗਏ, ਜਿਸ ਵਿੱਚ ਉਹ ਪੂਨੇ 'ਚ ਗਏ ਤੇ ਪੂਨੇ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਗਵਰਨਮੈਂਟ ਦੀ ਅਸਲਾ ਬਣਾਉਣ ਵਾਲੀ ਫੈਕਟਰੀ ਸੀ, ਡਿਫੈਂਸ ਡਿਪਾਰਟਮੈਂਟ ਦੇ ਅੰਦਰ ਜਿਹੜੀ ਕੰਮ ਕਰਦੀ ਆ, ਤਾਂ ਉਹਨੇ ਉਹਦੇ ਵਿੱਚ ਜੁਆਇਨ ਕੀਤਾ। ਬਤੌਰ ਕਲਾਸ 4 ਪੀਅਨ ਦੇ ਤੌਰ ਤੇ ਉੱਥੇ ਡਿਊਟੀ ਕਰਦੇ ਸੀ ਪੂਨੇ ਦੇ ਅੰਦਰ। ਜੀ ਸਰ।
ਸੋ ਸਰ, ਜਦੋਂ ਵੀ ਦੀਨਾ ਭਾਨਾ ਜੀ ਦਾ ਨਾਮ ਆਉਂਦਾ ਆ ਜਾਂ ਅਸੀਂ ਸੋਸ਼ਲ ਮੀਡੀਆ ਤੇ ਕੋਈ ਵੀ ਫੋਟੋ ਦੇਖਦੇ ਹਾਂ ਉਹਨਾਂ ਦੀ, ਤਾਂ ਹਮੇਸ਼ਾ ਇੱਕ ਸਟੇਟਮੈਂਟ ਜਿਹੜੀ ਲਿਖੀ ਜਾਂਦੀ ਹੈ, ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ ਕਿ ਮਾਣਯੋਗ ਦੀਨਾ ਭਾਨਾ ਜੀ ਦਾ ਸਾਡੇ ਸਮਾਜ ਨੂੰ ਰਾਜਨੀਤਿਕ ਤੌਰ ਤੇ ਲੈ ਕੇ ਜਾਣਾ ਬਹੁਤ ਵੱਡੀ ਅਹਿਮ ਭੂਮਿਕਾ ਸੀ। ਜਿਹਦੇ ਵਿੱਚ ਲਿਖਦੇ ਹਾਂ, ਅਸੀਂ ਦੇਖਦੇ ਹਾਂ ਕਿ ਦੀਨਾ ਭਾਨਾ ਜੀ ਨੇ ਸਾਡੇ ਸਮਾਜ ਦੇ ਨੌਜਵਾਨਾਂ ਨੂੰ, ਸਾਡੇ ਸਮਾਜ ਨੂੰ ਕਿਹਾ ਕਿ ਤੁਸੀਂ RSS ਜਾਂ ਕਾਂਗਰਸ ਜਾਂ ਭਾਜਪਾ ਨੂੰ ਛੱਡ ਕੇ ਇਹ ਤੁਸੀਂ ਬਾਮਸੇਫ ਦੇ ਵੱਲ ਆਓ। ਕਹਿੰਦੇ ਬਾਮਸੇਫ ਦਾ ਸੰਗਠਨ ਦੀ ਸਥਾਪਨਾ ਵੀ ਕੀਤੀ ਸੀ। ਸੋ ਇਹਦੇ ਨਾਲ ਸਾਡਾ ਦੂਜਾ ਸਵਾਲ ਇਹ ਹੈ ਕਿ ਦੀਨਾ ਭਾਨਾ ਜੀ ਬਾਰੇ ਜਾਣਕਾਰੀ ਦਿਓ ਕਿ ਉਹਨਾਂ ਨੇ ਉਹ ਅੰਦੋਲਨ ਵਿੱਚ ਕਿਵੇਂ ਆਏ। ਦੀਨਾ ਭਾਨਾ ਜੀ ਅੰਦੋਲਨ ਦੇ ਵਿੱਚ ਕਿਵੇਂ ਆਏ, ਉਹਨਾਂ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਮਾਨਯੋਗ ਦੀਨਾ ਭਾਨਾ ਜੀ ਜਦੋਂ ਪੂਨੇ ਦੇ ਅੰਦਰ ਉਸ ਡਿਫੈਂਸ ਦੇ ਡਿਪਾਰਟਮੈਂਟ ਦੇ ਵਿੱਚ ਉਸ ਫੈਕਟਰੀ ਜਿੱਥੇ ਅਸਲਾ ਤਿਆਰ ਹੁੰਦਾ ਉੱਥੇ ਕੰਮ ਕਰਦੇ ਪਏ ਸੀ, ਤਾਂ ਉੱਥੇ ਭਗਵਾਨ ਗੌਤਮ ਬੁੱਧ ਜੀ ਦੇ ਜਨਮ ਦਿਨ ਦੀ ਛੁੱਟੀ ਜੋ ਕੱਟੀ ਗਈ ਸੀ, ਤਾਂ ਉਸ ਛੁੱਟੀ ਨੂੰ ਲੈ ਕੇ ਉਹਨਾਂ ਨੇ ਇਤਰਾਜ਼ ਜਤਾਇਆ ਵੀ ਇਹਨਾਂ ਦੇ ਨਾਂ ਜਨਮ ਦਿਨ ਦੀ ਜਿਹੜੀ ਆ ਉਹ ਛੁੱਟੀ ਮਿਲਣੀ ਚਾਹੀਦੀ ਆ। ਉਸ ਛੁੱਟੀ ਤੋਂ ਫੈਕਟਰੀ ਦੇ ਅੰਦਰ ਕਾਫੀ ਉਹਨਾਂ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਐਡਮਿਨਿਸਟ੍ਰੇਸ਼ਨ ਨੂੰ ਪੱਤਰ ਦਿੱਤੇ, ਰਿਕੁਐਸਟ ਕੀਤੀ, ਪਰ ਉਹ ਨਹੀਂ ਮੰਨੀ, ਜਿਸ ਦੇ ਕਾਰਨ ਉਹਨਾਂ ਨੇ ਆਪਣੀ ਉਸ ਸਰਵਿਸ ਦੀ ਪਰਵਾਹ ਨਾ ਕਰਦੇ ਹੋਏ ਇਸ ਗੱਲ ਦੀ ਜੰਗ ਲੜੀ। ਔਰ ਉਸ ਜੰਗ ਦੇ ਅੰਦਰ ਦੀਨਾ ਭਾਨਾ ਜੀ ਨੂੰ ਦੋ ਸਾਥੀ ਮਿਲੇ ਜੋ ਉਹਦੇ ਸੀਨੀਅਰ ਸੀ, ਸਾਇੰਟਿਸਟ ਸੀ, ਮਾਨਯੋਗ ਸ਼੍ਰੀ ਕਾਂਸ਼ੀ ਰਾਮ ਜੀ ਤੇ ਮਾਨਯੋਗ ਸ਼੍ਰੀ ਡੀ.ਕੇ. ਖਾਪੜੇ ਸਾਹਿਬ ਜੋ ਮਹਾਰਾਸ਼ਟਰ ਤੋਂ ਸਨ। ਮਾਨਯੋਗ ਕਾਂਸ਼ੀ ਰਾਮ ਜੀ ਜੋ ਪੰਜਾਬ, ਪੂਰੇ ਇੰਡੀਆ 'ਚ BSP ਦੇ ਪ੍ਰੈਜ਼ੀਡੈਂਟ ਰਹੇ ਆ, ਤੇ ਇਹਨਾਂ ਦੇ ਉਹ ਕਲਾਸ 4 ਮਤਲਬ ਪੀਅਨ ਦੇ ਦਰਜੇ ਦੇ ਵਿੱਚ ਉੱਥੇ ਨੌਕਰੀ ਉਹਨਾਂ ਦੇ ਨਾਲ ਕਰਦੇ ਸੀਗੇ ਤੇ ਉਹਨਾਂ ਦੇ ਸੇਵਾਦਾਰ ਸੀ ਉਸ ਆਫਿਸ ਦਫ਼ਤਰ ਦੇ ਵਿੱਚ। ਤਾਂ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਨੇ ਡੀਕੇ ਖਾਪੜੇ ਸਾਹਿਬ ਤੋਂ ਇੱਕ ਬੁੱਕ ਲੈ ਕੇ ਜਿਹੜੀ ਆ ਉਹ ਕਾਂਸ਼ੀ ਰਾਮ ਜੀ ਉਹਨਾਂ ਨੂੰ
ਸਰ, ਇੱਥੇ ਇੱਕ ਹੋਰ ਬਹੁਤ ਵੱਡਾ, ਜਿਹੜਾ ਇੱਥੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਆ ਕਿ ਮਾਨਯੋਗ ਕਾਂਸ਼ੀ ਰਾਮ ਜੀ ਨਾਲ ਦੀਨਾ ਭਾਨਾ ਜੀ ਦੀ ਮੁਲਾਕਾਤ ਕਿਵੇਂ ਹੋਈ? ਮਾੜਾ ਜਿਹਾ ਇਹਨੂੰ ਤੁਸੀਂ ਐਕਸਪਲੇਨ ਕਰੋਗੇ, ਸਾਡੇ ਦਰਸ਼ਕਾਂ ਨੂੰ ਪਤਾ ਲੱਗੇ ਥੋੜਾ ਜਿਹਾ।
ਨਹੀਂ, ਜਿਹੜੀ ਉਹਨਾਂ ਦੀ ਮੁਲਾਕਾਤ ਹੈ, ਉਹ ਤਾਂ ਉਸ ਆਫਿਸ ਵਿੱਚ ਦੋਨੋਂ ਕੰਮ ਕਰਦੇ ਸੀ।
ਠੀਕ।
ਇੱਕੋ ਹੀ ਲੈਬੋਰਟਰੀ ਦੇ ਅੰਦਰ, ਉਸੇ ਡਿਫੈਂਸ ਦੀ ਲੈਬੋਰਟਰੀ ਦੇ ਅੰਦਰ ਬਤੌਰ ਸਾਇੰਟਿਸਟ ਡੀਕੇ ਖਾਪੜੇ ਜੀ, ਮਾਨਯੋਗ ਡੀਕੇ ਖਾਪੜੇ ਜੀ ਕੰਮ ਕਰਦੇ ਸੀ, ਉਸੇ ਵਿੱਚ ਹੀ ਮਾਨਯੋਗ ਸ਼੍ਰੀ ਕਾਂਸ਼ੀ ਰਾਮ ਜੀ ਵੀ ਕੰਮ ਕਰਦੇ ਸੀ। ਤੇ ਉੱਥੇ ਉਹਨਾਂ ਦੇ ਇਹ ਸੇਵਾਦਾਰ ਸੀਗੇ ਤੇ ਉਹ ਉਹਨਾਂ ਦੀ ਵਾਕਫੀਅਤ ਤਾਂ ਸੀਗੀ, ਪਰ ਉਹਨਾਂ ਨੇ ਕਦੇ ਜ਼ਿਆਦਾ ਇਸ ਮਸਲੇ ਤੇ ਚਰਚਾ ਸਮਾਜ ਬਾਰੇ ਕਦੇ ਨਹੀਂ ਸੀ ਹੋਈ। ਪਰ ਉਹ ਇੱਕ ਛੁੱਟੀ ਦੇ ਮਸਲੇ ਤੋਂ ਇਹ ਗੱਲ ਸ਼ੁਰੂ ਹੁੰਦੀ ਆ, ਤਾਂ ਉਹਨਾਂ ਦੋਨਾਂ ਸਾਥੀਆਂ ਨੇ, ਮਾਨਯੋਗ ਡੀਕੇ ਖਾਪੜੇ ਸਾਹਿਬ ਤੇ ਕਾਂਸ਼ੀ ਰਾਮ ਜੀ ਨੇ ਦੀਨਾ ਭਾਨਾ ਜੀ ਦਾ ਸਾਥ ਦਿੱਤਾ। ਤੇ ਉਹ ਛੁੱਟੀ ਕਾਫੀ ਅੰਦੋਲਨ ਚੱਲ ਕੇ ਉਹ ਛੁੱਟੀ ਬਰਕਰਾਰ ਹੋਈ। ਉਹਨਾਂ ਨੂੰ ਉਸ ਦੀ ਸਸਪੈਂਸ਼ਨ ਵੀ ਮਿਲੀ ਦੀਨਾ ਭਾਨਾ ਜੀ ਨੂੰ ਡਿਪਾਰਟਮੈਂਟ ਵੱਲੋਂ, ਪਰ ਫਿਰ ਮੁੜ ਕੇ ਉਹਨਾਂ ਨੂੰ ਬਹਾਲ ਵੀ ਕੀਤਾ ਗਿਆ। ਇਸ ਤਰ੍ਹਾਂ ਉਹ ਉਹਨਾਂ ਦੇ ਸੰਪਰਕ ਵਿੱਚ ਸੀਗੇ। ਪਰ ਜਿਹੜੀ ਅੰਦੋਲਨ ਦੀ ਗੱਲ ਕਰਦੇ ਹਾਂ ਆਪਾਂ ਵੀ ਅੰਦੋਲਨ ਕਿੱਦਾਂ ਸ਼ੁਰੂ ਹੋਇਆ, ਤਾਂ ਉਸ ਮਸਲੇ ਦੇ ਵਿੱਚ ਇਹ ਹੈ ਵੀ ਉਹਨਾਂ ਨੂੰ, ਮਾਨਯੋਗ ਕਾਂਸ਼ੀ ਰਾਮ ਜੀ ਨੂੰ ਤਾਂ ਇਸ ਬਾਰੇ ਕੋਈ ਜ਼ਿਆਦਾ ਜਾਣਕਾਰੀ ਹੈ ਹੀ ਨਹੀਂ ਸੀ। ਉਹ ਤਾਂ ਖਾਪੜੇ ਸਾਹਿਬ ਦੀ ਵੱਲੋਂ, ਡੀਕੇ ਖਾਪੜੇ ਜੀ ਵੱਲੋਂ ਉਹਨਾਂ ਨੂੰ ਫਿਰ ਉਹ ਬੁੱਕ ਦਿੱਤੀ ਜਾਂਦੀ ਆ, ਫਿਰ ਉਹ ਜਾਤ ਪਾਤ ਦਾ ਬੀਜ ਨਾਸ ਜਾਂ ਹੋਰ ਕਈ ਬੁੱਕਸ ਉਹਨਾਂ ਨੇ ਪੜ੍ਹੀਆਂ, ਸਟੱਡੀ ਕੀਤੀਆਂ, ਫਿਰ ਉਹ ਇਸ ਮੂਵਮੈਂਟ 'ਚ ਜਿਹੜੀ ਮੂਲ ਨਿਵਾਸੀ ਬਹੁਜਨ ਸਮਾਜ ਦੀ ਮੂਵਮੈਂਟ ਖੜ੍ਹੀ ਕਰਨ ਦੀ ਗੱਲ ਆਉਂਦੀ, ਫਿਰ ਇਸ ਪਾਸੇ ਨੂੰ ਤੁਰਦੇ ਆ। ਉਹ ਮਤਲਬ ਪ੍ਰੀਲਿਮਿਨਰੀ, ਮਤਲਬ ਪਹਿਲੀ ਜਿਹੜੀ ਸਟੇਜ ਹੈ ਇਸ ਮੂਵਮੈਂਟ ਦੀ, ਜਿਹਦੀ ਸ਼ੁਰੂਆਤ ਜਿੱਥੋਂ ਹੁੰਦੀ ਆ, ਇਹ ਤਿੰਨੇ ਸਾਥੀ ਆ, ਡੀਕੇ ਖਾਪੜੇ ਜੀ, ਮਾਨਯੋਗ ਕਾਂਸ਼ੀ ਰਾਮ ਜੀ ਔਰ ਦੀਨਾ ਭਾਨਾ ਜੀ। ਉਸ ਤੋਂ ਬਾਅਦ ਬਹੁਤ ਸਾਥੀ ਉਹਨਾਂ ਦੇ ਨਾਲ ਰਲੇ ਆ। ਮਤਲਬ ਜਿਹੜੀ ਸ਼ੁਰੂਆਤ ਹੁੰਦੀ ਆ, ਉਹ ਇਹਨਾਂ ਤੋਂ ਇੱਥੋਂ ਹੀ ਹੁੰਦੀ ਹੈ, ਤਿੰਨਾਂ ਤੋਂ ਹੀ। ਤੇ ਉਸੇ ਛੁੱਟੀ ਤੋਂ ਲੈ ਕੇ ਇਹ ਜਿਹੜੀ ਆ ਸ਼ੁਰੂਆਤ ਹੁੰਦੀ ਹੈ। ਜੀ ਸਰ।
ਠੀਕ ਹੈ ਸਰ, ਇਹ ਬਾਮਸੇਫ ਦੇ ਬਣਨ ਦੇ ਵਿੱਚ ਇਹ ਦੀਨਾ ਭਾਨਾ ਜੀ ਨੇ ਇੱਕ ਅਹਿਮ ਰੋਲ ਨਿਭਾਇਆ, ਅਹਿਮ ਭੂਮਿਕਾ ਨਿਭਾਈ। ਸੋ ਇਸ ਸਟੇਟਮੈਂਟ ਦੇ ਬਾਰੇ ਤੁਸੀਂ ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਸਰ?
ਦੇਖੋ, ਇਸ ਤਰ੍ਹਾਂ ਵੀ ਜਦੋਂ ਇਹਨਾਂ ਦੀ ਆਫਿਸ ਦੇ ਵਿੱਚ ਉਹ ਛੁੱਟੀ ਨੂੰ ਲੈ ਕੇ ਮਸਲਾ ਹੋਣ ਤੋਂ ਬਾਅਦ ਉਹ ਹੱਲ ਹੋ ਗਿਆ, ਤੇ ਇਸ ਗੱਲ ਦੇ ਉੱਤੇ ਜੋ ਕਾਂਸ਼ੀ ਰਾਮ ਜੀ ਕਿਤਾਬਾਂ ਪੜ੍ਹੀਆਂ, ਖਾਪੜੇ ਸਾਹਿਬ, ਇਹਨਾਂ ਦੀਆਂ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਸੀ, ਤਾਂ ਬਹੁਤ ਕੁਝ ਸਮਾਂ ਇਹਨਾਂ ਨੇ ਜਿਹੜਾ ਕੰਮ ਹੈ ਕਿ ਉਸ ਵੇਲੇ ਇਹਨਾਂ ਦੇ ਮਨ 'ਚ ਇੱਕ ਸੋਚ ਬਣੀ, ਵਿਚਾਰ ਬਣਿਆ, ਬਾਬਾ ਸਾਹਿਬ ਅੰਬੇਡਕਰ ਨੂੰ ਪੜ੍ਹਿਆ, ਸਮਝ ਲੱਗੀ ਕਿ ਅੰਬੇਡਕਰ ਸਾਹਿਬ ਨੇ ਜ਼ਿੰਦਗੀ ਇਸ ਦੇਸ਼ ਲਈ, ਇਸ ਦੇਸ਼ ਦੇ ਸ਼ੋਸ਼ਿਤ ਸਮਾਜ ਲਈ, ਮੂਲ ਨਿਵਾਸੀ ਬਹੁਜਨ ਸਮਾਜ ਲਈ ਬੜੀ ਵੱਡੀ ਕੁਰਬਾਨੀ ਦਿੱਤੀ। ਵੀ ਉਹਨਾਂ ਨੇ ਸੰਵਿਧਾਨਕ ਸਾਡੇ ਲਈ ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਆ, ਬਹੁਤ ਸਾਰੇ ਅਧਿਕਾਰ ਸਾਡੇ ਜਿਹੜੇ ਸੰਵਿਧਾਨਿਕ ਤੌਰ ਤੇ ਲਿਪੀਬੱਧ ਕਰ ਦਿੱਤੇ ਆ, ਪਰ ਉਹ ਸਮਾਜ ਦੀ ਗਰਾਊਂਡ ਦੇ ਉੱਤੇ, ਪ੍ਰੈਕਟੀਕਲ ਗਰਾਊਂਡ ਦੇ ਉੱਤੇ ਉਹਨਾਂ ਦਾ ਕੋਈ ਮਤਲਬ ਨਜ਼ਰ ਨਹੀਂ ਆਉਂਦਾ,
ਇੰਪਲੀਮੈਂਟੇਸ਼ਨ ਨਹੀਂ ਹੈਗੀ,
ਇੰਪਲੀਮੈਂਟੇਸ਼ਨ ਨਹੀਂ ਹੈ, ਜਾਂ ਉਹਦੀ ਮਤਲਬ ਜਿਹੜੀ ਉਹ ਕੋਈ ਨਜ਼ਰ ਨਹੀਂ ਆਉਂਦੀ, ਉਹਦੀ ਹਰਿਆਲੀ ਕੋਈ ਨਜ਼ਰ ਨਹੀਂ ਸਮਾਜ ਦੇ ਵਿੱਚ ਆਉਂਦੀ ਸੀ। ਤੇ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਸ਼ੁਰੂ ਹੁੰਦੀ ਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਸ ਵੇਲੇ ਮੌਕੇ ਦੀ ਜਿਹੜੀ ਪੋਲੀਟੀਕਲ ਪਾਰਟੀ ਸੀ, ਉਹ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ, ਜੋ ਬਾਬਾ ਸਾਹਿਬ ਦੇ ਜਿੰਦਿਆਂ ਹੀ ਉਹਦੀ ਰੂਪਰੇਖਾ ਤਿਆਰ ਹੋ ਗਈ ਸੀ, ਲੇਕਿਨ ਉਹਦਾ ਬਾਕੀ ਸਾਰਾ ਕਰਮਦਾਰ ਤਾਂ ਉਹਨਾਂ ਦੀ ਡੈਥ ਤੋਂ ਬਾਅਦ ਸ਼ੁਰੂ ਹੋਇਆ। ਤੇ ਇਸ ਕਰਕੇ ਉਸ ਦੇ ਵਿੱਚ ਉਹਨਾਂ ਨੇ ਜਾ ਕੇ ਕਈ ਤਰ੍ਹਾਂ ਨਾਲ ਮੌਕੇ ਦੀ ਮੌਜੂਦਾ ਜੋ ਪੋਲੀਟੀਕਲ ਪਾਰਟੀ ਸੀ, ਜੋ ਬਾਬਾ ਸਾਹਿਬ ਦੇ ਨਾਂ ਤੇ ਚੱਲਦੀ ਪਈ ਸੀ, ਉਹ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ। ਤਾਂ ਉਹਨਾਂ ਨੇ ਕਈ ਸਾਲ ਇਹਦੇ ਵਿੱਚ ਕੰਮ ਕੀਤਾ, ਜਿਹਦੇ ਵਿੱਚ ਦੀਨਾ ਬਾਨਾ ਜੀ, ਮਾਨਯੋਗ ਦੀਨਾ ਬਾਨਾ ਜੀ, ਮਾਨਯੋਗ ਕਾਂਸ਼ੀ ਰਾਮ ਜੀ, ਮਾਨਯੋਗ ਡੀਕੇ ਖਾਪੜੇ ਸਾਹਿਬ ਰਹੇ, ਔਰ ਹੋਰ ਵੀ ਕਈ ਸਾਥੀਆਂ ਦੇ ਨਾਲ ਉਸ ਗੱਲ ਵਿੱਚ ਗਏ ਆ, ਉਸ ਮਤਲਬ ਮੂਵਮੈਂਟ ਦੇ ਵਿੱਚ ਗਏ ਆ, RPI the, Republican party of India ਦੀ ਜੋ ਪੋਲੀਟੀਕਲ ਮੂਵਮੈਂਟ ਸੀ ਉਹਦੇ ਵਿੱਚ ਗਏ ਆ। ਪਰ ਉੱਥੇ ਉਹਨਾਂ ਦੀ ਜ਼ਿਆਦਾ ਸੁਣਵਾਈ ਨਹੀਂ ਹੋਈ, ਉਹਨਾਂ ਨੂੰ ਕੋਈ ਜ਼ਿਆਦਾ ਗੱਲਬਾਤ ਨਹੀਂ ਉਹਦੀ ਤਿਆਰੀ, ਕਿਉਂਕਿ ਜਿਹੜੇ ਉਸ ਮੌਕੇ ਦੇ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਲੀਡਰ ਸੀ, ਉਹਨਾਂ ਨੇ ਕੋਈ ਜ਼ਿਆਦਾ ਇਹਨਾਂ ਨੂੰ ਤਵੱਜੋ ਨਹੀਂ ਦਿੱਤੀ ਵੀ ਇਹਨਾਂ ਦੀ ਕੋਈ ਗੱਲ ਨੂੰ ਜ਼ਿਆਦਾ ਗੌਰ ਨਹੀਂ, ਇਹ ਕੰਮ ਕਰਦੇ ਰਹੇ, ਕੁਝ ਤਜਰਬੇ ਹਾਸਲ ਹੋਏ। ਉਸ ਤੋਂ ਬਾਅਦ ਫਿਰ ਇਹਨਾਂ ਨੇ ਇਸ ਚੀਜ਼ ਦਾ ਦੇਖਿਆ ਕਿ ਸਮਾਜ ਦੇ ਅੰਦਰ ਜਿਸ ਸਮਾਜ ਦੀ ਅਸੀਂ ਰਾਜਨੀਤੀ ਕਰਨੀ ਚਾਹੁੰਦੇ, ਜਿਸ ਸਮਾਜ ਦੇ ਰਾਈਟਸ ਅਸੀਂ ਪ੍ਰੈਕਟੀਕਲ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਰਨਾ ਚਾਹੁੰਦੇ ਹਾਂ, ਤਾਂ ਉਹਦੇ ਵਾਸਤੇ ਇਹ ਜ਼ਰੂਰੀ ਹੈ ਵੀ ਸਾਡੀ ਆਪਣੀ ਸਰਕਾਰ ਹੋਵੇ। ਜੇ ਸਾਡੀ ਆਪਣੀ ਸਰਕਾਰ ਮੂਲ ਨਿਵਾਸੀ ਬਹੁਜਨਾਂ ਦੀ ਨਹੀਂ ਬਣਦੀ ਤਾਂ ਉਹਦੇ ਕਾਰਨ ਕੀ ਆ? ਉਹਨਾਂ ਕਾਰਨਾਂ ਨੂੰ ਜਦੋਂ ਢੂੰਡਿਆ ਤਾਂ ਉਹਨਾਂ ਨੇ ਦੇਖਿਆ ਵੀ ਜਿਸ ਸਮਾਜ ਦੀਆਂ ਨਾਨ ਪੋਲੀਟੀਕਲ ਰੂਟਸ, ਗੈਰ ਰਾਜਨੀਤਿਕ ਜੜ੍ਹਾਂ ਉਹ ਨਹੀਂ ਹੈਗੀਆਂ, ਤਾਂ ਉਹ ਸਮਾਜ ਦੀ ਰਾਜਨੀਤੀ ਚੱਲਣੀ ਲਗਭਗ ਅਸੰਭਵ ਹੈ। ਜੇ ਥੋੜੀ ਬਹੁਤੀ ਚੱਲ ਵੀ ਜਾਵੇ ਤਾਂ ਕੋਈ ਚਿਰ ਸਥਾਈ ਉਹ ਸਥਾਪਿਤ ਨਹੀਂ ਰਹਿ ਸਕਦੀ। ਇਸ ਸਾਰੀ ਹੱਡਬੀਤੀ ਦੇ ਨਾਲ ਤਾਂ ਉਹਨਾਂ ਨੇ ਇੱਕ ਸੰਗਠਨ ਬਣਾਉਣ ਦੀ ਪ੍ਰਕਿਰਿਆ ਵੱਲ ਗੁਜ਼ਰੇ। ਜਦੋਂ ਉਹਨਾਂ ਨੂੰ ਰਿਪਬਲਿਕਨ ਪਾਰਟੀ ਆਫ ਇੰਡੀਆ ਤੋਂ ਬੜੀ ਨਿਰਾਸ਼ਾ ਹੋਈ, ਇਹਨਾਂ ਸਾਥੀਆਂ ਨੂੰ, ਦੀਨਾ ਮਾਨਾ ਜੀ ਨੂੰ, ਕਾਂਸ਼ੀ ਰਾਮ ਜੀ ਨੂੰ, ਡੀਕੇ ਖਾਪੜੇ ਸਾਹਿਬ ਨੂੰ, ਸਾਰਿਆਂ ਨੂੰ ਜਦੋਂ ਪਰੇਸ਼ਾਨੀ ਚੋਂ ਲੰਘਣਾ ਪਿਆ, ਤਾਂ ਉਹਨਾਂ ਦੇ ਵਿੱਚ ਕਈ ਇੰਸੀਡੈਂਟ ਵੀ ਹੋਰ ਹੋਏ, ਤਾਂ ਉਹਨਾਂ ਨੇ ਜਿਹੜੀ ਮੁੜ ਕੇ ਆਪਣੀ ਇੱਕ ਮਤਲਬ ਜਥੇਬੰਦੀ ਬਣਾਉਣ ਦਾ ਫੈਸਲਾ ਕੀਤਾ, ਕਿਉਂਕਿ ਬਿਨਾਂ ਝੰਡੇ ਡੰਡੇ ਤੋਂ, ਬਿਨਾਂ ਸਾਧਨਾਂ ਤੋਂ ਉਹਨੂੰ ਚਲਾਉਣਾ ਮੁਸ਼ਕਲ ਸੀ। ਤਾਂ ਉਹਦੇ ਵਿੱਚੋਂ ਜਿਹੜਾ ਆ ਬਾਮਸੇਫ ਦਾ ਉਦੇ ਹੁੰਦਾ। ਜੀ ਸਰ।
ਸਰ, ਇੱਕ ਜਦੋਂ ਇਤਿਹਾਸ ਦੇ ਵੱਲ ਨਿਗਾਹ ਜਾਂਦੀ ਹੈ ਬਾਮਸੇਫ ਦੇ ਸੰਸਥਾਪਨਾ ਬਾਰੇ, ਤਾਂ ਇੱਕ ਘਟਨਾ ਜਿਹੜੀ ਸਾਡੇ ਸਾਹਮਣੇ ਆਉਂਦੀ ਆ ਕਿ ਕੋਈ ਔਰਤ ਨਾਲ ਰੇਪ ਦੀ ਘਟਨਾ ਸੀ, ਇਹਦਾ ਕਾਰਨ ਸੀ ਕਿ ਬਾਮਸੇਫ ਬਣੀ। ਸੋ ਇਸ ਘਟਨਾ ਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਜਾਣੂ ਕਰਾਓ।
ਉਹ ਇਸ ਤਰ੍ਹਾਂ ਸੀ ਵੀ ਜਿਸ ਤਰ੍ਹਾਂ ਜਦੋਂ ਇਹ ਸਾਰਾ ਕੰਮ ਅੰਦੋਲਨ ਦੀ ਦ੍ਰਿਸ਼ਟੀ ਵਿੱਚ ਇਹ ਬੰਦੇ ਵਿਚਰ ਰਹੇ ਸੀਗੇ, ਮਾਨਯੋਗ ਕਾਂਸ਼ੀ ਰਾਮ ਜੀ, ਦੀਨਾ ਮਾਨਾ ਜੀ ਔਰ ਡੀਕੇ ਖੱਪੜੇ ਸਾਹਿਬ, ਕੁਛ ਉਹ ਸਾਥੀ ਹੋਰ ਵੀ ਨਾਲ ਹੋਣਗੇ, ਜਦੋਂ ਵਿਚਰ ਰਹੇ ਸੀ ਤੇ ਇਹ ਪੂਨੇ ਦੇ ਏਰੀਏ ਦੇ ਵਿੱਚ ਹੀ ਇੱਕ ਘਟਨਾ ਹੁੰਦੀ ਹੈ। ਤਾਂ ਉੱਥੇ ਦੇ ਜਿਹੜੇ ਸਾਮੰਤਵਾਦੀ ਲੋਕ ਸੀ, ਉਹਨਾਂ ਨੇ ਮਤਲਬ ਜਿਹੜਾ ਆ ਉਹ ਮੂਲ ਨਿਵਾਸੀ ਬਹੁਜਨ ਸਮਾਜ ਦੀ ਜਾਂ ਮਤਲਬ ਅਛੂਤ ਵਰਗ ਦੀ ਜਿਹੜੀ ਉਹ ਲੜਕੀ ਸੀ, ਇੱਕ ਇਨਸਾਨ ਦੀ ਬੱਚੀ ਦੇ ਨਾਲ ਰੇਪ ਹੁੰਦਾ। ਤਾਂ ਇਹ ਜਦੋਂ ਅਖਬਾਰਾਂ ਦੇ ਵਿੱਚ ਉਹ ਸਾਰੀ ਚੀਜ਼ ਚਰਚਾ ਦਾ ਵਿਸ਼ਾ ਬਣਦੀ ਆ, ਤਾਂ ਇਹਨਾਂ ਨੇ ਵੀ ਇੱਕ ਮੀਟਿੰਗ ਕੀਤੀ। ਮੀਟਿੰਗ ਕਰਕੇ ਉਹਨਾਂ ਨੂੰ ਜਾ ਕੇ ਮਿਲਣ ਦੀ ਕੋਸ਼ਿਸ਼ ਕੀਤੀ ਵੀ ਉਹਦੇ ਲਈ ਕੁਝ ਕਰੀਏ। ਜਦੋਂ ਉੱਥੇ ਜਾਂਦੇ ਆ, ਮਿਲਦੇ ਆ ਤੇ ਕਰਦੇ ਆ, ਤਾਂ ਉਹਦਾ ਇਹਨਾਂ ਨੇ ਆਪਣੇ ਤਰੀਕੇ ਨਾਲ ਜਿਹੜਾ ਜਵਾਬ ਸੀ ਉਹ ਦਿੱਤਾ। ਉਹਨਾਂ ਨੇ ਇਹਨਾਂ ਦੀ ਗੱਲ ਨੂੰ ਬਹੁਤਾ ਤਵੱਜੋ ਨਹੀਂ ਦਿੱਤੀ। ਫਿਰ ਬਾਅਦ ਚ ਹੋਰ ਸਾਥੀਆਂ ਨੂੰ ਮਿਲ ਕੇ ਇਹ ਉੱਥੇ ਮੀਟਿੰਗ ਕਰਦੇ। ਤਾਂ ਮੀਟਿੰਗ ਕਰਦੇ ਉਹਦੇ ਚੋਂ ਇੱਕ ਆਦਮੀ ਜਿਹੜਾ, ਉਹਦਾ ਮੈਨੂੰ ਨਾਂ ਭੁੱਲ ਗਿਆ, ਯਾਦ ਨਹੀਂ, ਉਸਨੇ ਇਹ ਗੱਲ ਠੋਕ ਕੇ ਕਹੀ ਵੀ ਅਸੀਂ ਇਸ ਦਾ ਜਵਾਬ ਦੇ ਸਕਦੇ ਹਾਂ, ਅਸੀਂ ਮਤਲਬ 10, 5, 10 ਬੰਦੇ ਵੀ ਮਾਰ ਸਕਦੇ ਹਾਂ, ਖਤਮ ਕਰ ਸਕਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ, ਅਸੀਂ ਉਹਨਾਂ ਦਾ ਹੱਥੀਂ ਮਤਲਬ ਲੈਣ ਦੇਣ ਕਰ ਸਕਦੇ ਹਾਂ। ਲੇਕਿਨ ਸਵਾਲ ਇਸ ਚੀਜ਼ ਦਾ ਵੀ ਉਸ ਤੋਂ ਬਾਅਦ ਸਾਡੇ ਪਰਿਵਾਰਾਂ ਦਾ ਕੀ ਬਣੇਗਾ? ਸਾਡੇ ਪਰਿਵਾਰਾਂ ਤੇ ਜੋ ਆਰਥਿਕ, ਜੋ ਸਾਡੀ ਕਮਾਈ ਦੇ ਨਾਲ ਸਾਡਾ ਚੁੱਲ੍ਹਾ ਚੱਲਦਾ, ਉਹ ਕਿਸ ਤਰ੍ਹਾਂ ਚੱਲੇਗਾ? ਸਾਡੇ ਬੱਚੇ ਰੋਡ ਤੇ ਆ ਜਾਣਗੇ ਤੇ ਉਹਨਾਂ ਦੀ ਕੋਈ ਵਾਲੀ ਵਾਰਸ ਨਹੀਂ ਹੈ। ਇਸ ਘਟਨਾ ਨੂੰ ਦੇਖਦੇ ਹੋਏ ਜਦੋਂ ਸਾਰੀ ਕੀਤੀ, ਉਹਨਾਂ ਨੇ ਉਹਦੇ ਲਈ ਐਡਮਿਨਿਸਟ੍ਰੇਸ਼ਨ ਲੈਵਲ ਤੇ ਜੋ ਵੀ ਉਹ ਸਾਰੀ ਕਾਰਗੁਜ਼ਾਰੀ ਸੀ ਉਹ ਹੋਈ ਹੈ, ਉਹਦੇ ਵਿੱਚ ਬਹੁਤ ਲੋਕਾਂ ਨੇ ਰੋਲ ਪਲੇ ਕੀਤਾ, ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੇ ਵੀ ਕੀਤਾ। ਲੇਕਿਨ ਇਹਨਾਂ ਨੇ ਇਸ ਚੀਜ਼ ਨੂੰ ਉੱਥੇ ਸਮਝਿਆ ਵੀ ਜੇ ਸਾਡੇ ਸਾਥੀਆਂ ਦੇ ਕੋਲ ਇਸ ਤਰ੍ਹਾਂ ਦਾ ਹਿਸਾਬ ਆ ਤਾਂ ਅਸੀਂ ਤਾਂ ਉੱਠ ਹੀ ਨਹੀਂ ਸਕਦੇ ਤੇ ਇਸ ਦੇਸ਼ ਦੀ ਅਸੀਂ ਰਾਜਨੀਤੀ ਵੀ ਨਹੀਂ ਚਲਾ ਸਕਦੇ, ਬਾਕੀ ਕੋਈ ਚੀਜ਼ਾਂ ਨਹੀਂ ਚਲਾ ਸਕਦੇ। ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਉਹਨਾਂ ਨੇ ਫਿਰ ਇਸ ਚੀਜ਼ ਤੇ ਮੰਥਨ ਕੀਤਾ। ਉਸ ਮੰਥਨ ਨੇ, ਉਸ ਘਟਨਾਕ੍ਰਮ ਨੇ ਇਹਨਾਂ ਦਾ ਜਿਹੜਾ ਮੋੜ ਇਸ ਸਥਿਤੀ ਵਿੱਚ ਲਿਆ ਕੇ ਪੈਦਾ ਕਰ ਸ਼ੁਰੂ ਹੋ ਗਿਆ ਕਿ ਅਗਰ ਅਸੀਂ ਸਮਾਜ ਦੀ ਗੈਰ ਰਾਜਨੀਤਿਕ ਜੜ੍ਹਾਂ ਨੂੰ ਮਜ਼ਬੂਤ ਨਹੀਂ ਕਰਦੇ ਤਾਂ ਉਸ ਤੋਂ ਬਿਨਾਂ ਤਾਂ ਫਿਰ ਬਹੁਤ ਮੁਸ਼ਕਲ ਗੱਲ ਹੈ। ਤੇ ਇਸ ਕਰਕੇ ਉੱਥੋਂ ਇੱਕ ਸੰਗਠਨ ਬਣਾਉਣ ਦਾ ਨਿਰਣੇ ਹੋਇਆ ਵੀ ਇੱਕ ਐਸਾ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਸੰਗਠਨ ਤਿਆਰ ਕੀਤਾ ਜਾਵੇ, ਜਿਸ ਸੰਗਠਨ ਦੇ ਵਿੱਚ ਐਜੂਕੇਟਡ ਬ੍ਰੇਨ ਬੈਂਕ, ਇੱਕ ਬੁੱਧੀਜੀਵੀ ਵਰਗ ਦਾ ਨਿਰਮਾਣ ਕੀਤਾ ਜਾਵੇ। ਉਹ ਜਿਹੜਾ ਬੁੱਧੀਜੀਵੀ ਵਰਗ ਦਾ ਨਿਰਮਾਣ ਦਾ ਆਈਡੀਆ ਰੱਖਿਆ, ਜਿਹਦੇ ਕੋਲ ਐਜੂਕੇਸ਼ਨ, ਅਕੈਡਮਿਕ ਐਜੂਕੇਸ਼ਨ ਵੀ ਹੋਵੇ, ਜਿਹਦੀ ਸਰਕਾਰ ਦੇ ਵਿੱਚ ਹਿੱਸੇਦਾਰੀ ਵੀ ਹੋਵੇ, ਉਹ ਜਿਹੜਾ ਮੁਲਾਜ਼ਮ ਹੈ ਉਹ ਐਜ਼ ਏ ਸਮਾਜ ਦੇ ਵਿੱਚ ਰਿਪਰੈਜ਼ੈਂਟੇਟਿਵ ਹੈ, ਸਾਡਾ ਪ੍ਰਤੀਨਿਧ ਆ, ਤੇ ਉਹਦੇ ਕੋਲ ਟਾਈਮ ਵੀ ਹੈ ਔਰ ਉਹਦੇ ਕੋਲ ਫਾਈਨੈਂਸ਼ੀਅਲ ਰਿਸੋਰਸਸ ਜਿਹੜੇ ਆ ਸੰਗਠਨ ਲਈ ਚੱਲਦੇ ਆ, ਮਨੁੱਖੀ ਸਾਧਨ ਤੇ ਪੈਸੇ ਦੇ ਸਾਧਨ ਆ, ਉਹ ਇਹਨਾਂ ਮੁਲਾਜ਼ਮਾਂ ਕੋਲ ਹੈ। ਤੇ ਇਹਨਾਂ ਨੂੰ ਆਰਗੇਨਾਈਜ਼ ਕਰਕੇ ਦੇਸ਼ ਦੇ ਵਿੱਚ ਇੱਕ ਬੁੱਧੀਜੀਵੀ ਵਰਗ ਦਾ ਨਿਰਮਾਣ ਕੀਤਾ ਜਾਵੇ ਔਰ ਉਹਦੇ ਨਾਲ ਸਮਾਜ ਦੀਆਂ ਨਾਨ ਪੋਲੀਟੀਕਲ ਰੂਟਸ ਜਿਹੜੀਆਂ ਗੈਰ ਰਾਜਨੀਤਿਕ ਜੜ੍ਹਾਂ ਨੂੰ ਮਜ਼ਬੂਤ ਕੀਤਾ ਜਾਵੇ। ਤੇ ਇਸੇ ਭਾਵਨਾ ਦੇ ਤਹਿਤ ਇਸ ਸਥਿਤੀ ਦੇ ਅੰਦਰ ਹੀ ਬਾਮਸੇਫ ਦਾ ਜਿਹੜਾ ਉਹ 1972-73 ਦੇ ਅੰਦਰ ਪਹਿਲਾਂ ਉਸ ਬਾਮਸੀਆ ਦੇ ਨਾਂ ਦੇ ਉੱਤੇ ਉਹਨਾਂ ਨੇ ਕੁਝ ਕੰਮ ਕੀਤਾ, ਫਿਰ ਐਕਚੁਅਲੀ ਜਿਹੜਾ ਬਾਮਸੇਫ ਸੰਗਠਨ ਇਸ ਸੋਚ ਤੋਂ, ਇਸ ਚੀਜ਼ ਚੋਂ ਬਾਹਰ ਆਇਆ ਤੇ 1978 ਦੇ ਵਿੱਚ 6 ਦਸੰਬਰ 1978 ਨੂੰ ਬਾਬਾ ਸਾਹਿਬ ਅੰਬੇਡਕਰ ਦਾ ਡੈਥ ਐਨੀਵਰਸਰੀ ਤੇ ਬਾਮਸੇਫ ਸੰਗਠਨ ਜਿਹੜਾ ਆ ਉਹ ਮਤਲਬ ਵਿਧੀਵਤ ਰੂਪ ਦੇ ਵਿੱਚ ਦਿੱਲੀ ਦੇ ਅੰਦਰ ਉਹ ਮਤਲਬ ਖੜਾ ਕੀਤਾ ਗਿਆ।
ਸਰ, ਜਿਸ ਤਰ੍ਹਾਂ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਮਾਨਯੋਗ ਦੀਨਾ ਭਾਨਾ ਜੀ ਔਰ ਸਾਹਿਬ ਕਾਂਸ਼ੀ ਰਾਮ ਜੀ ਔਰ ਸਾਹਿਬ ਡੀਕੇ ਖਾਪੜਗੇ ਸਾਹਿਬ ਨੇ ਇਹ ਬਾਬਾ ਸਾਹਿਬ ਦੀ ਬਣਾਈ ਹੋਈ ਪਾਰਟੀ, ਜਿਹੜੀ ਕਿ ਰਿਪਬਲਿਕ ਪਾਰਟੀ ਆਫ ਇੰਡੀਆ ਦੇ ਵਿੱਚ ਹੀ ਕੰਮ ਕੀਤਾ। ਸੋ ਸਰ, ਇਹਦੇ ਵਿੱਚ ਇੱਕ ਸਵਾਲ ਪੈਦਾ ਹੁੰਦਾ ਕਿ ਬਾਬਾ ਸਾਹਿਬ ਦੀ ਬਣਾਈ ਹੋਈ ਖੁਦ ਦੀ ਇੱਕ ਪਾਰਟੀ ਹੁੰਦੇ ਹੋਏ ਵੀ ਸਾਨੂੰ, ਸਾਡੇ ਸਮਾਜ ਨੂੰ ਇੱਕ ਨਵੇਂ ਸੰਗਠਨ ਦੀ, ਇੱਕ ਨਵੇਂ ਪਾਰਟੀ ਬਣਾਉਣ ਦੀ ਲੋੜ ਕਿਵੇਂ ਪਈ?
ਦੇਖੀਏ, ਗੱਲ ਇਹ ਆ ਵੀ ਜਦੋਂ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ ਨਾ, ਬਾਬਾ ਸਾਹਿਬ ਨੇ ਆਪਣੇ ਜਿਉਂਦੇ ਜੀ ਉਹਦਾ ਕੁਝ ਕਨਸਟੀਟਿਊਸ਼ਨ, ਕੁਝ ਸਿਸਟਮ ਜਿਹੜਾ ਖੜਾ ਕਰਨ ਦੀ ਕੋਸ਼ਿਸ਼ ਕੀਤੀ, ਬਣਾਇਆ ਉਸ ਨੂੰ ਅਸਲੀ ਰੂਪ ਬਾਅਦ ਵਿੱਚ ਉਹਦੇ ਇਹਨਾਂ ਦੇ ਜਿਹੜੇ ਫਾਲੋਅਰ ਸੀ, ਜਿਹੜੇ ਉਹਨਾਂ ਦੇ ਮਤਲਬ ਪੈਰੋਕਾਰ ਸੀ, ਉਹਨਾਂ ਨੇ ਇਸ ਨੂੰ ਖੜਾ ਕੀਤਾ ਔਰ ਉਹਦਾ ਸਿਸਟਮ ਬਣਾਇਆ। ਹੁਣ ਸਵਾਲ ਇਸ ਚੀਜ਼ ਦਾ ਇਹ ਆ ਕਿ ਜਦੋਂ ਜੇ ਆਪਾਂ ਅੱਜ ਦੇ ਹਾਲਾਤ ਦੇ ਵਿੱਚ ਦੇਖੀਏ, ਦੇਸ਼ ਦੇ ਅੰਦਰ ਸਾਡੀ ਕਿਹੜੀ ਪੋਲੀਟੀਕਲ ਪਾਰਟੀ ਹੈ? ਅੱਜ ਕੋਈ ਕਿਸੇ ਆਦਮੀ ਨਾਲ ਕੋਈ ਘਟਨਾਕ੍ਰਮ ਦੇਸ਼ ਦੇ ਵਿੱਚ ਹੁੰਦਾ ਆ, ਮੰਨ ਲਓ ਆਪਾਂ ਪੰਜਾਬ 'ਚ ਹੀ ਹੁੰਦਾ, ਤੇ ਪੰਜਾਬ ਦੇ ਲੋਕ ਸਭ ਤੋਂ ਪਹਿਲਾਂ ਬੀਐਸਪੀ ਨੂੰ ਹੀ, ਕਿਉਂਕਿ ਜਦੋਂ ਅੰਬੇਡਕਰ ਦੀ ਗੱਲ ਲੋਕਾਂ ਦੇ ਵਿੱਚ ਜਾਂਦੀ ਹੈ, ਅੰਬੇਡਕਰ ਦਾ ਜਨਮ ਦਿਨ ਲੋਕਾਂ 'ਚ ਮਨਾਇਆ ਜਾਂਦਾ, ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਲੋਕਾਂ ਦਾ ਧਿਆਨ, ਕੁਦਰਤੀ ਗੱਲ ਹੈ ਵੀ ਉਸ ਸਮੇਂ ਦੇ ਵਿੱਚ ਕਿਹੜੀ ਪੋਲੀਟੀਕਲ ਪਾਰਟੀ ਹੈ ਜਿਹੜੀ ਸਮਾਜ ਦੇ ਮੂਲ ਨਿਵਾਸੀ ਬਹੁਜਨ ਸਮਾਜ ਦਾ ਪ੍ਰਤੀਨਿਧਿਤਵ ਕਰਦੀ ਆ, ਤਾਂ ਉਸ ਤਰਫ ਧਿਆਨ ਜਾਂਦਾ, ਉਸ ਦੀ ਆਈਡੀਓਲੋਜੀ ਦੇ ਮੁਤਾਬਕ ਕੰਮ ਕਰਦੀ ਹੈ। ਤਾਂ ਸਿੱਧਾ ਸਿੱਧਾ ਸਾਡਾ ਹਿਸਾਬ ਜਿਹੜਾ ਬਣਦਾ ਕਿ ਇੱਕਦਮ ਸਾਡੇ ਧਿਆਨ ਦੇ ਵਿੱਚ ਬੀਐਸਪੀ ਦਾ ਨਾਮ ਆਉਂਦਾ, ਬਹੁਜਨ ਸਮਾਜ ਪਾਰਟੀ।
ਆਟੋਮੈਟਿਕਲੀ ਕਹਿ ਸਕਦੇ
ਉਹਦੇ ਨਾਲ ਜੁੜਦੇ ਆ। ਇਸੇ ਤਰ੍ਹਾਂ ਇਹ ਸਾਥੀ ਵੀ ਉਹਦੇ ਨਾਲ, ਬੀਐਸਪੀ ਨਾਲ ਅੱਜ ਸਮੇਂ ਜੁੜਦੇ ਆ, ਤਾਂ ਉਸ ਸਮੇਂ ਦੇ ਅੰਦਰ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ। ਜਿਹੜੀ ਰਿਪਬਲਿਕਨ ਪਾਰਟੀ ਆਫ ਇੰਡੀਆ ਸੀ, ਤਾਂ ਸਾਥੀ ਉਹਦੇ ਵਿੱਚ ਹੀ ਗਏ ਵੀ ਇਹਦੇ ਵਿੱਚ ਹੀ ਸਾਡਾ ਸਰ ਸਕਦਾ। ਲੇਕਿਨ ਉਹਦੇ ਵਿੱਚ ਹੀ ਜਦੋਂ ਧੱਕੇ ਖਾਧੇ, ਉਹਦੇ ਵਿੱਚ ਜਾ ਕੇ ਵਰਕ ਕੀਤਾ, ਜੋ ਉਹਨਾਂ ਨੂੰ ਅਨੁਭਵ ਹਾਸਲ ਹੋਇਆ, ਉਸ ਅਨੁਭਵ ਨੇ ਉਹਨਾਂ ਨੂੰ ਮਾਰਗਦਰਸ਼ਨ ਕੀਤਾ ਆਪਣੇ ਆਪ ਦੇ ਵਿੱਚ। ਤਦ ਉਹਨਾਂ ਨੇ ਜਾ ਕੇ ਦੂਸਰੇ ਪਾਸੇ ਕਦਮ ਉਠਾਏ ਵੀ ਇਹਦੇ ਫੇਲਰ ਹੋਣ ਦੇ, ਉਸ ਵੇਲੇ ਰਿਪਬਲਿਕਨ ਪਾਰਟੀ ਫੇਲੀਆਂ ਢਹਿੰਦੀਆਂ ਕਲਾਂ ਸੀ ਕਿ ਟੁਕੜਿਆਂ 'ਚ ਵੰਡ ਹੋ ਚੁੱਕੀ ਸੀ।
ਔਰ ਕਈ ਤਰ੍ਹਾਂ ਦੇ ਉਹਨਾਂ ਨੇ ਮਤਲਬ ਜਿਹੜੇ ਆ ਲੀਡਰਸ਼ਿਪ ਜਿਹੜੀ ਸੀ ਉਸ ਵੇਲੇ ਜਦੋਂ ਇਹ ਤਿੰਨੇ ਸਾਥੀ ਲਾਈਵ ਸਨ, ਅੱਜ ਤਿੰਨੇ ਸਾਥੀ ਸਾਡੇ ਵਿੱਚ ਨਹੀਂ ਹੈਗੇ, ਨਾ ਕਾਂਸ਼ੀ ਰਾਮ ਜੀ ਜਿੰਦਾ ਹਨ, ਨਾ ਮਾਨੇ ਡੀਕੇ ਖਾਪੜੇ ਸਾਹਿਬ, ਦੀਨਾ ਬਾਨਾ ਜੀ ਜਿੰਦਾ। ਲੇਕਿਨ ਮੈਨੂੰ ਦੋ ਸਾਥੀਆਂ ਦੇ ਨਾਲ, ਖਾਸ ਕਰਕੇ ਖੱਪੜੇ ਸਾਹਿਬ ਜੀ ਨਾਲ ਬਹੁਤ ਕੰਮ ਕਰਨ ਦਾ ਮੌਕਾ ਮਿਲਿਆ, ਦੀਨਾ ਬਾਨਾ ਜੀ ਨਾਲ ਮੈਂ ਉਦੋਂ ਘੱਟ ਮਿਲਿਆ ਤੇ ਕਾਂਸ਼ੀ ਰਾਮ ਜੀ ਨਾਲ ਤਾਂ ਹੋਰ ਵੀ ਮੈਨੂੰ ਘੱਟ ਮੌਕਾ ਮਿਲਿਆ। ਮਿਲਿਆ ਜ਼ਰੂਰ, ਲੇਕਿਨ ਇੰਨਾ ਲੰਬਾ ਸਮਾਂ ਜ਼ਿਆਦਾ ਮੌਕਾ ਨਹੀਂ ਮਿਲਿਆ ਜਿਹਦੇ ਚ ਵੀ ਮੈਂ ਜ਼ਿਆਦਾ ਉਹਨਾਂ ਦੇ ਨਜ਼ਦੀਕ ਰਿਹਾ ਹੋਵਾਂ ਜਾਂ ਜ਼ਿਆਦਾ।
ਸਰ,
ਲੇਕਿਨ ਮੈਂ ਲਗਾਤਾਰ ਚੱਲਦਾ ਰਿਹਾ, ਸੁਣਦਾ ਰਿਹਾ।
ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਥੋੜ੍ਹੀ ਗਹਿਰਾਈ ਨਾਲ ਜਾਣਕਾਰੀ ਦਿਓ ਕਿ ਤੁਹਾਡਾ ਉਹਨਾਂ ਨਾਲ ਕੋਈ ਮੇਲ ਮਿਲਾਪ ਹੋਇਆ ਜਾਂ ਜਾਤੀ ਤਜਰਬਾ ਤੁਹਾਡਾ ਹੋਇਆ, ਇਹਦੇ ਬਾਰੇ ਥੋੜ੍ਹੀ ਜਿਹੀ ਸਾਡੇ ਗਹਿਰਾਈ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਅਗਲੀ ਤੁਹਾਡੀ ਇਸ ਗੱਲ ਤੇ ਵੀ ਆਉਣਾ ਵੀ ਜਾਤੀ ਤਜਰਬੇ ਦੀ। ਜਿੱਥੋਂ ਤੱਕ ਅੱਜ ਦੀ ਸਥਿਤੀ 'ਚ ਪਹਿਲਾ ਸਵਾਲ ਸੀ ਵੀ ਅੱਜ ਦੀ ਸਥਿਤੀ ਅੰਦਰ ਵੀ ਅਗਰ ਕੋਈ ਦੇਸ਼ ਦੇ ਅੰਦਰ ਘਟਨਾ ਹੁੰਦੀ, ਕੁਝ ਹੋਰ ਚੀਜ਼ ਹੁੰਦੀ, ਤਾਂ ਸਾਡੇ ਸਾਥੀ ਪਹਿਲਾਂ ਇਹੋ ਸੋਚਦੇ ਆ ਕਿ ਅਸੀਂ ਬੀਐਸਪੀ 'ਚ ਜਾਈਏ, ਬੀਐਸਪੀ ਲੀਡਰਸ਼ਿਪ ਸਾਡੀ ਆਪਣੀ ਹੈ। ਭਲੇ ਹੀ ਅੱਜ ਜੋ ਸਥਿਤੀ ਬੀਐਸਪੀ ਦੀ ਹੈ, ਉਹ ਕਿਸੇ ਜ਼ਮਾਨੇ ਦੇ ਅੰਦਰ ਰਿਪਬਲਿਕਨ ਪਾਰਟੀ ਆਫ ਇੰਡੀਆ ਦੀ ਵੀ ਜਿਹੜੀ ਆ 65 ਦੇ ਨੇੜੇ ਤੇੜੇ ਇਹੋ ਸਥਿਤੀ ਸੀ ਜੋ ਅੱਜ ਬੀਐਸਪੀ ਦੀ ਸਥਿਤੀ ਹੈ। ਤੇ ਅੱਜ ਵੀ ਬੀਐਸਪੀ ਜਿਹੜੀ ਆ ਪੋਲੀਟੀਕਲ ਪਾਰਟੀ, ਹਾਲਾਂਕਿ ਮੇਰਾ ਕੋਈ ਮੰਨਦਾ ਨਹੀਂ ਕਿ ਮੈਂ ਉੱਤੇ ਕਮੈਂਟ ਕਰਾਂ, ਪਰ ਅੱਜ ਵੀ ਬੀਐਸਪੀ ਜਿਹੜੀ ਆ ਲਗਾਤਾਰ ਆਪਣਾ ਸਮਾਜ ਦੇ, ਮੂਲ ਨਿਵਾਸੀ ਬਹੁਜਨ ਸਮਾਜ ਦੇ ਵਿੱਚੋਂ ਆਪਣਾ ਆਧਾਰ ਖੋ ਰਹੀ ਹੈ। ਜੇ ਆਧਾਰ ਖੋ ਰਹੀ ਹੈ ਤਾਂ ਉਹਦੇ ਕੁਝ ਕਾਰਨ ਹੈ। ਹੁਣ ਉਹ ਕਾਰਨਾਂ ਨੂੰ ਹਟਾਤਾ ਜਾਵੇ ਤਾਂ ਫਿਰ ਉਹ ਗੱਲ ਬਣ ਸਕਦੀ, ਪਰ ਨਹੀਂ, ਸਮਾਜ ਦੇ ਅੰਦਰ ਬਹੁਤ ਵੱਡੀ ਨਿਰਾਸ਼ਾ ਚੱਲ ਗਈ ਆ। ਜੋ ਸਥਿਤੀ ਉਸ ਵੇਲੇ ਰਿਪਬਲਿਕਨ ਪਾਰਟੀ ਦੀ ਸੀ, ਇਸ ਕਰਕੇ ਹੀ ਮਾਨਯਵਰ ਕਾਂਸ਼ੀ ਰਾਮ ਜੀ, ਦੀਨਾ ਬਾਨਾ ਜੀ ਔਰ ਖੱਪੜੇ ਸਾਹਿਬ, ਇਹਨਾਂ ਨੇ ਮਿਲ ਕੇ ਜਿਹੜਾ ਸੰਗਠਨ ਦਾ ਨਿਰਮਾਣ ਕੀਤਾ, ਉਹ ਨਾਨ ਪੋਲੀਟੀਕਲ ਰੂਟਸ ਨੂੰ ਧਿਆਨ 'ਚ, ਬਾਕੀ ਚੀਜ਼ਾਂ ਨੂੰ ਧਿਆਨ 'ਚ ਵੀ ਰੱਖ ਕੇ, ਬੁੱਧੀਜੀਵੀ ਵਰਗ ਦੀ ਲੋੜ ਆ, ਬਾਕੀ ਚੀਜ਼ਾਂ ਦੀ ਵੀ ਲੋੜ ਆ, ਪ੍ਰੈਸ ਮੀਡੀਆ ਦੀ ਵੀ ਲੋੜ ਆ, ਹਿਊਮਨ ਰਿਸੋਰਸਸ ਹੋਰ ਵੀ ਲੋੜ ਆ। ਅੱਜ ਦੇ ਸਮੇਂ ਤਾਂ ਬਹੁਤ ਜ਼ਿਆਦਾ ਵੱਡੇ ਪੈਮਾਨੇ ਤੇ ਕਰਨ ਦੀ ਲੋੜ ਆ। ਤੇ ਇਸ ਕਰਕੇ ਉਹਨਾਂ ਨੇ ਇਹ ਬਾਮਸੇਫ ਦਾ ਉਦੈ ਹੋਇਆ। ਬਾਮਸੇਫ ਦੀਆਂ ਦੋ ਤਿੰਨ ਕਨਵੈਨਸ਼ਨ ਹੁੰਦੀਆਂ, ਇੱਕ 1979 ਦੇ ਵਿੱਚ ਹੁੰਦੀ ਆ ਦਿੱਲੀ ਦੇ ਅੰਦਰ, ਦੂਸਰੀ ਜਿਹੜੀ ਆ 80 ਦੇ ਵਿੱਚ ਹੁੰਦੀ ਆ, ਔਰ ਤੀਸਰੀ ਜਿਹੜੀ ਆ ਉਹ 80 ਦੇ ਵਿੱਚ ਸ਼ਾਇਦ ਪੁਣੇ 'ਚ ਹੁੰਦੀ ਹੋਵੇ, ਤੀਸਰੀ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ 81 ਦੇ ਵਿੱਚ, 1981 ਦੇ ਵਿੱਚ ਬਾਮਸੇਫ ਦੀ ਕਨਵੈਨਸ਼ਨ ਹੋਈ, ਜਿਹੜੀ ਅਸੀਂ ਨਹੀਂ ਦੇਖੀ ਕਿ ਅਸੀਂ ਉਸ ਵੇਲੇ ਅਜੇ ਛੋਟੀ ਉਮਰ ਦੇ ਸੀਗੇ। ਤਾਂ ਉਸ ਵੇਲੇ 81 ਦੇ ਵਿੱਚ, 1981 ਦੇ ਅੰਦਰ ਸ਼੍ਰੀ ਕਰਪੂਰੀ ਠਾਕੁਰ ਜੀ, ਜੋ ਉਸ ਵੇਲੇ ਚੀਫ ਮਿਨਿਸਟਰ ਆਫ ਬਿਹਾਰ ਸਨ, ਉਹਨਾਂ ਨੇ ਇਹਦਾ ਉਦਘਾਟਨ ਕੀਤਾ ਸੀ। ਔਰ ਉਸ ਤੋਂ ਬਾਅਦ 1982 ਦੇ ਵਿੱਚ DS4 ਬਣਦੀ, ਦਲਿਤ ਸ਼ੋਸ਼ਿਤ ਸਮਾਜ ਸੰਘਰਸ਼ ਸਮਿਤੀ, ਔਰ ਉਹ ਤੋਂ ਲਿਮਟਿਡ ਪੋਲੀਟੀਕਲ ਇਲੈਕਸ਼ਨ ਹੁੰਦਾ, ਜਿਹਦੇ ਵਿੱਚ ਹਰਿਆਣਾ ਔਰ J&K ਦੇ ਇਲੈਕਸ਼ਨ ਲੜੇ ਜਾਂਦੇ ਆ, J&K state ਦੇ ਔਰ ਹਰਿਆਣੇ ਦੇ। ਤਾਂ ਉਹਦੇ ਨਾਲ ਬਹੁਤ ਜ਼ਿਆਦਾ ਸਾਡੇ ਲੀਡਰਸ਼ਿਪ ਦਾ ਜਿਹੜਾ ਹੌਸਲਾ ਵਧਿਆ। ਤਾਂ ਉਹਦੇ ਵਿੱਚ J&K ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਸੀਟਾਂ ਸੀਗੀਆਂ, ਜਿਹਦੇ ਵਿੱਚ 500, 700, 2000, 2500 ਤੇ ਸਾਡੇ ਸਾਥੀ ਇਲੈਕਸ਼ਨ ਹਾਰੇ। ਤੇ ਉਹਦੇ ਨਾਲ ਹਰਿਆਣੇ ਦੇ ਜਿਹੜਾ ਲਿਮਟਿਡ ਪੋਲੀਟੀਕਲ ਇਲੈਕਸ਼ਨ ਹੋਇਆ ਸੀ, ਉਹਦੇ ਵਿੱਚ DS4 ਦੇ ਮਾਧਿਅਮ ਤੋਂ ਇਲੈਕਸ਼ਨ ਲੜਿਆ ਸੀ, ਤੇ ਉਹਦੇ ਵਿੱਚ ਵੀ ਮਤਲਬ ਕਾਫੀ ਵੋਟਾਂ ਜਿਹੜੀਆਂ ਸਮਾਜ ਦੇ ਵਿੱਚੋਂ ਹਾਸਲ ਕੀਤੀਆਂ DS4 ਦੇ ਮਾਧਿਅਮ ਤੋਂ। ਤਾਂ ਫਿਰ 82, 81 ਤੋਂ ਬਾਅਦ ਬਾਮਸੇਫ ਦੀ ਕੋਈ ਨੈਸ਼ਨਲ ਕਾਨਫਰੰਸ ਨਹੀਂ ਹੋਈ, ਉਹਦੀ ਐਕਟੀਵਿਟੀ ਸਾਰੀਆਂ ਲਗਭਗ ਬੰਦ ਹੋ ਗਈਆਂ ਔਰ ਸਾਰੇ ਸਾਥੀਆਂ ਨੂੰ ਜਿਹੜਾ ਆ DS4 ਬਣਾਉਣ ਤੇ ਲਾਤਾ। ਉਸ ਤੋਂ ਬਾਅਦ ਜਿਹੜਾ ਆ ਜਿਹੜੀ ਆ ਫਿਰ 84 ਦੇ ਵਿੱਚ ਜਿਹੜੀ ਆ ਉਹ BSP ਦਾ ਕਾਂਸ਼ੀ ਰਾਮ ਜੀ ਨੇ ਮਤਲਬ ਜਿਹੜਾ ਗਠਨ ਕੀਤਾ ਔਰ ਪੋਲੀਟੀਕਲ ਪਾਰਟੀ ਜਿਹੜੀ ਉਹ ਬਣਾਈ। ਤਾਂ ਉਸ ਵੇਲੇ ਜਦੋਂ ਇਹ ਦਿੱਲੀ ਦੇ ਵਿੱਚ ਪ੍ਰੋਗਰਾਮ ਹੁੰਦਾ ਤਾਂ ਉੱਥੇ ਮੈਂ ਪਹਿਲੀ ਵਾਰ ਕੁਝ ਸਾਥੀਆਂ ਨੂੰ ਦੇਖਿਆ ਸੀ। ਉਦੋਂ ਮੈਂ ਬਿਲਕੁਲ ਛੋਟੀ ਉਮਰ ਦਾ ਹੀ ਸੀ, ਪਰ ਮੈਂ ਉੱਥੇ ਦੇਖਿਆ ਸਾਥੀਆਂ ਨੂੰ। ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ ਉਹਨਾਂ ਬਾਰੇ, ਨਾ ਖਾਪੜੇ ਸਾਹਿਬ ਬਾਰੇ, ਨਾ ਦੀਨਾ ਬਾਨਾ ਬਾਰੇ, ਨਾ ਕੁਛ ਹੋਰ ਬਾਰੇ। ਲੇਕਿਨ ਉਸ ਤੋਂ ਬਾਅਦ 86 ਦੇ ਵਿੱਚ, ਮਤਲਬ ਜਿਹੜਾ 85 ਚ ਪੰਜਾਬ ਦਾ ਇਲੈਕਸ਼ਨ ਹੁੰਦਾ BSP ਦੇ ਮਾਧਿਅਮ ਤੋਂ, ਅਸੀਂ ਬੜੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜਿਆ ਔਰ ਉਹਦੇ ਵਜ੍ਹਾ ਇਹ ਬਣੀ ਕਿ ਉਸ ਇਲੈਕਸ਼ਨ ਨਾਲ ਕਾਂਗਰਸ ਪਾਰਟੀ ਹਾਰ ਗਈ ਔਰ ਅਕਾਲੀ ਦਲ ਨੂੰ ਉਸ ਦਾ ਲਾਭ ਹੋਇਆ ਤੇ ਉਹ ਪਾਰਟੀ ਜਿੱਤ ਗਈ। ਔਰ ਅਸੀਂ ਆਪਣੀ ਜਿਹੜੀ ਹੋਂਦ ਆ ਉਹ ਪਹਿਲੀ ਵਾਰ ਦਿਖਾਈ BSP ਦੇ ਮਾਧਿਅਮ ਤੋਂ ਵੋਟਾਂ ਦੇ ਵਿੱਚ ਵੀ ਅਸੀਂ ਪੰਜਾਬ ਦੇ ਵਿੱਚ ਰੱਦੋ ਬਦਲ ਕਰ ਸਕਦੇ ਹਾਂ। ਤਾਂ ਉਸ ਤੋਂ ਬਾਅਦ ਫਿਰ ਮੈਨੂੰ ਦੀਨਾ ਬਾਨਾ ਜੀ ਨਾਲ ਮਿਲਣ ਦਾ ਮੌਕਾ ਮਿਲਿਆ। ਤੇ ਜਿੱਥੋਂ ਤੱਕ ਮੇਰਾ ਜਾਤੀ ਮਤਲਬ ਉਹਨਾਂ ਨਾਲ ਮਿਲਣ ਦਾ ਮੌਕਾ ਆਇਆ, ਉਹ ਲਗਭਗ 2000, ਜਦੋਂ ਖਾਪੜੇ ਸਾਹਿਬ ਦੀ ਡੈਥ ਹੋ ਜਾਂਦੀ 2000 ਸਨ ਦੇ ਵਿੱਚ, 29 ਫਰਵਰੀ 2000, ਉਸ ਤੋਂ ਬਾਅਦ ਉਹ ਪੰਜਾਬ 'ਚ ਦੌਰਾ ਕਰਦੇ ਆ ਦੀਨਾ ਬਾਨਾ ਜੀ। ਤੇ ਉਹਨਾਂ ਨਾਲ ਫਿਰ ਮੈਨੂੰ ਮੌਕਾ ਜਿਹੜਾ ਉਹ ਗੱਲਬਾਤ ਦਾ ਕਾਫੀ ਸਾਨੂੰ ਮੌਕਾ ਮਿਲਿਆ। ਅਸੀਂ ਉਹਨਾਂ ਨਾਲ ਰਾਤ ਵੀ ਕੱਟੀ ਤੇ ਜਲੰਧਰ ਵੀ ਅਸੀਂ ਗਏ, ਮਾਨਯਵਰ ਕਾਂਸ਼ੀ ਰਾਮ ਜੀ ਵੀ ਜਲੰਧਰ ਸਨ ਤੇ ਉੱਥੇ ਉਹਨਾਂ ਨੂੰ ਅਸੀਂ ਮਿਲੇ। ਲੇਕਿਨ ਅਸੀਂ ਉਹਨਾਂ ਨੂੰ ਜਦੋਂ ਦੀਨਾ ਬਾਨਾ ਜੀ ਬਾਰੇ ਵੀ ਗੱਲ ਕੀਤੀ ਤਾਂ ਉਹਨਾਂ ਨੇ ਕੋਈ ਖਾਸ ਰਿਸਪਾਂਸ ਨਹੀਂ ਦਿੱਤਾ, ਤਾਂ ਉਸ ਵੇਲੇ ਉਹ ਫਗਵਾੜੇ 'ਚ ਹੀ ਸੀਗੇ। ਤੇ ਫਿਰ ਉਹਨਾਂ ਨੂੰ ਨੰਬਰ ਤੇ ਵੀ ਗੱਲ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਦੀ ਨਹੀਂ ਹੋ ਸਕੀ। ਪਰ ਐਕਚੁਅਲੀ ਜੇ ਦੀਨਾ ਬਾਨਾ ਜੀ ਨੇ ਉਸ ਵੇਲੇ ਸਾਨੂੰ ਦੱਸਿਆ ਵੀ ਅਸੀਂ ਜਾਤੀ ਤੌਰ ਤੇ ਉਹਨਾਂ ਨੂੰ ਬਹੁਤ ਸਾਰੇ ਏਰੀਏ 'ਚ ਲੈ ਕੇ ਗਏ ਆ, ਮਿਲੇ ਆ, ਗੱਲਾਂ ਬਾਤਾਂ ਕੀਤੀਆਂ, ਮੀਟਿੰਗਾਂ ਕੀਤੀਆਂ, ਤਾਂ ਉਹਨਾਂ ਦੀ ਬਹੁਤ ਵੱਡੀ ਇੱਕ ਕੁਰਬਾਨੀ ਆ ਕਿ ਜੋ ਉਹਨਾਂ ਨੇ ਮੈਨੂੰ ਆਪਣੀ ਇੱਕ ਪ੍ਰਾਈਵੇਟ ਸਾਡੀ ਮੀਟਿੰਗ ਦੇ ਵਿੱਚ ਦੱਸਿਆ ਕਿ ਸਰਕਾਰ ਦਾ ਇੰਨਾ ਪ੍ਰੈਸ਼ਰ ਸੀ ਉਸ ਵੇਲੇ, ਜੋ ਮਤਲਬ ਇਹ ਜਿਹੜੇ ਬ੍ਰਾਹਮਣੀਕਲ ਸੋਸ਼ਲ ਆਰਡਰ ਵਾਲੇ ਲੋਕ, ਜੋ ਸ਼ਾਸਕ ਜਾਤੀ ਦੇ ਲੋਕ ਆ, ਉਹਨਾਂ ਦਾ, ਪੋਲੀਟੀਕਲ ਪਾਰਟੀਆਂ ਦਾ ਵੀ ਕਾਂਸ਼ੀ ਰਾਮ, ਦੀਨਾ ਬਾਨਾ ਜੀ ਤੇ ਇੰਨਾ ਪ੍ਰੈਸ਼ਰ ਸੀ ਵੀ ਤੁਸੀਂ ਆਪਣੀ ਇੱਕ ਸਟੇਟਮੈਂਟ ਦਿਓ, ਤੁਸੀਂ ਪ੍ਰੈਸ ਕਾਨਫਰੰਸ ਕਰੋ। ਔਰ ਉਹ ਉਸ ਪ੍ਰੈਸ ਕਾਨਫਰੰਸ ਨੂੰ ਕਰਕੇ ਔਰ ਦੀਨਾ ਬਾਨਾ ਜੀ ਦੇ ਇੰਟਰਵਿਊ ਲੈ ਕੇ ਉਹ ਮਾਨਯਵਰ ਕਾਂਸ਼ੀ ਰਾਮ ਜੀ ਦੇ ਖਿਲਾਫ ਇਹ ਗੱਲ ਕਰਨੀ ਚਾਹੁੰਦੇ ਸੀ।
ਤਾਂ ਉਸ ਵੇਲੇ ਮਾਨਯਵਰ ਦੀਨਾ ਭਾਨਾ ਜੀ ਨੇ ਮਤਲਬ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਬਾਵਜੂਦ ਇਸ ਸਾਰੀ ਚੀਜ਼ ਨੂੰ ਝੱਲਿਆ ਔਰ ਆਪਣੇ ਨੇਤਾ ਦੇ ਖਿਲਾਫ ਕੋਈ ਵੀ ਗੱਲ ਨਹੀਂ ਕੀਤੀ। ਕਈ ਤਰ੍ਹਾਂ ਦੇ ਉਹਨਾਂ ਨੂੰ ਲਾਲਚ ਵੀ ਦਿੱਤੇ ਗਏ। ਤਾਂ ਮੈਂ ਇਸ ਕਰਕੇ ਉਸ ਵੇਲੇ ਉਹਨਾਂ ਨੂੰ ਬੜਾ ਸਲੂਟ ਕੀਤਾ ਕਿ ਥੋੜ੍ਹੇ ਜਿਹੇ ਪ੍ਰੈਸ਼ਰ ਵਿੱਚ ਛੋਟੀ ਜਿਹੀ ਗੱਲ ਨਾਲ ਜਿਹੜਾ ਇਨਸਾਨ ਆ, ਉਹ ਇੱਧਰ ਉੱਧਰ ਹੋ ਜਾਂਦਾ ਹੈ, ਪਰ ਉਹਨਾਂ ਨੇ ਪੂਰੀ ਕੁਰਬਾਨੀ ਦਿੱਤੀ ਜੀ।
ਸੋ ਸਰ, ਅੱਜ ਦੇ ਇਹ ਸਾਡੀ ਇਸ ਵਿਸ਼ੇਸ਼ ਗੱਲਬਾਤ ਦੇ ਮੌਕੇ ਤੇ ਤੁਹਾਡਾ ਅੰਤਿਮ ਸੰਦੇਸ਼ ਕੀ ਹੈ ਸਾਡੇ ਦਰਸ਼ਕਾਂ ਨੂੰ?
ਨਹੀਂ, ਸੰਦੇਸ਼ ਤਾਂ ਵੀ ਇਸ ਤਰ੍ਹਾਂ ਹੈ ਵੀ ਸਾਡੇ ਸਮਾਜ ਦੀਆਂ ਜੋ ਮਹਾਨ ਹਸਤੀਆਂ ਹੋਈਆਂ ਨੇ, ਨੂੰ ਇਤਿਹਾਸ ਦੇ ਵਿੱਚ ਹਰ ਤਰ੍ਹਾਂ ਤੋਂ ਅਣਗੌਲਿਆ ਕੀਤਾ ਗਿਆ ਔਰ ਉਹਨਾਂ ਨੂੰ ਦਬਾ ਦਿੱਤਾ ਗਿਆ। ਤੇ ਭਾਰਤ ਦੇਸ਼ ਦੇ ਅੰਦਰ ਵੀ ਇਤਿਹਾਸ ਸਾਡਾ ਮਹਾਂਪੁਰਖਾਂ ਦੇ ਅੰਦੋਲਨਾਂ ਨਾਲ ਭਰਿਆ ਪਿਆ, ਲੇਕਿਨ ਉਹ ਜਿਹੜਾ
ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ।
ਜੀ ਸਰ, ਹੁਣ ਆ ਰਹੀ?
ਹਾਂਜੀ, ਹਾਂਜੀ, ਆ ਰਹੀ ਜੀ।
ਹਾਂ, ਵਿੱਚ ਫੋਨ ਕਰਨ ਵਾਲੇ ਡਿਸਟਰਬ ਕਰ ਦਿੰਦੇ ਨਾ। ਤੋ ਇਸ ਕਰਕੇ ਮੇਰਾ ਸਿਰਫ ਇੰਨਾ ਹੀ ਸੰਦੇਸ਼ ਹੈ ਕਿ ਮੂਲ ਨਿਵਾਸੀ ਬਹੁਜਨ ਸਮਾਜ ਦੇ ਲੋਕਾਂ ਨੂੰ ਆਪਣੇ ਮਹਾਂਪੁਰਖਾਂ ਦਾ, ਮਹਾਂਪੁਰਖਰਾਣੀਆਂ ਦਾ ਇਤਿਹਾਸ ਤੋਂ ਜਾਣਕਾਰੀ ਲੈਣੀ ਚਾਹੀਦੀ ਹੈ ਔਰ ਇਤਿਹਾਸ ਤੋਂ ਜਾਣਕਾਰੀ ਲੈ ਕੇ ਉਹਨਾਂ ਦੇ ਜੀਵਨ ਤੋਂ, ਸੰਘਰਸ਼ ਤੋਂ ਪ੍ਰੇਰਣਾ ਲੈ ਕੇ ਆਪਣੇ ਜੀਵਨ ਨੂੰ ਦੇਸ਼ ਹਿੱਤ, ਸਮਾਜ ਹਿੱਤ ਜਿੰਨਾ ਹੋ ਸਕੇ ਉਹ ਸਮਰਪਿਤ ਕਰਨਾ ਚਾਹੀਦਾ ਔਰ ਤਾਂ ਕਿ ਇਸ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ ਮੂਲ ਨਿਵਾਸੀ ਬਹੁਜਨ ਸਮਾਜ ਦੀ ਜਿਹੜੀ ਮੂਵਮੈਂਟ ਆ, ਉਹ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਔਰ ਸੱਭਿਆਚਾਰਕ ਤੌਰ ਤੇ ਪੂਰੀ ਮਜ਼ਬੂਤੀ ਨਾਲ, ਪਕੜ ਨਾਲ ਕੰਮ ਕਰੇ ਔਰ ਅਸੀਂ ਸਮਾਜ ਦੇ ਅੰਦਰ ਜਿੰਨੀ ਵੀ ਖੁਸ਼ਹਾਲੀ ਹੈ ਤੇ ਅੱਜ ਉਸ ਹਿਸਾਬ ਨਾਲ ਸਾਡਾ ਜਿਹੜਾ ਅੰਦੋਲਨ ਅੱਗੇ ਨਹੀਂ ਵਧਿਆ, ਉਹਨੂੰ ਅੱਗੇ ਵਧਾਉਣ ਲਈ ਮਹਾਂਪੁਰਖਾਂ ਦੀ ਜਿਹੜੀ ਅੰਦੋਲਨ, ਇਹ ਸਾਡੇ ਲਈ ਜੋ ਰਾਈਟਸ ਉਹਨਾਂ ਨੇ ਕੀਤੇ ਆ, ਰੱਖਿਆ, ਉਹਦੇ ਚ ਹਰ ਇੱਕ ਦਾ ਆਪੋ ਆਪਣਾ ਵੱਖਰਾ ਵੱਖਰਾ ਯੋਗਦਾਨ ਰਿਹਾ। ਉਸ ਯੋਗਦਾਨ ਨੂੰ ਧਿਆਨ ਚ ਰੱਖਦੇ ਹੋਏ ਉਹਦੇ ਕਲੈਕਟਿਵ ਸੋਚ ਕਰਕੇ, ਉਹਨੂੰ ਚੈਨਲਾਈਜ਼ ਕਰਕੇ ਸਿਸਟਮ ਨੂੰ ਜਿਹੜਾ ਆ ਅੱਗੇ ਵਧਣਾ ਚਾਹੀਦਾ ਤੇ ਇਸ ਗੱਲ ਤੋਂ ਵੱਧ ਕੇ ਅੱਗੇ ਸਮਾਜ ਦੇ, ਦੇਸ਼ ਦੇ ਹਿੱਤ ਵਿੱਚ ਕੰਮ ਕਰਨਾ ਚਾਹੀਦਾ। ਜੈ ਭੀਮ ਸਰ।
ਸੋ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you.
ਤੁਸੀਂ ਅੱਜ ਇਹ ਸਾਡੇ MNT Punjabi News Network ਤੇ ਇਹ ਬਹੁਜਨ ਸਮਾਜ ਦੇ ਇਹ ਨਾਇਕ ਇਹ ਮਾਨਯੋਗ ਸ਼੍ਰੀ ਇਹ ਦੀਨਾ ਭਾਨਾ ਜੀ ਬਾਰੇ ਇਹ ਸਾਡੇ ਸਾਥੀਆਂ ਨੂੰ ਇਹ ਜਾਣੂ ਕਰਾਇਆ ਔਰ ਸਮਾਜ ਦੇ ਵਿੱਚ ਇਹ ਸਾਡੇ ਰਹਿਬਰਾਂ ਦੇ ਬਾਰੇ ਅਸੀਂ ਇਸ ਤਰ੍ਹਾਂ ਹੀ ਜਾਣਕਾਰੀ ਦਿੰਦੇ ਰਵਾਂਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਪੈਦਾ ਕਰ ਸਕੀਏ, ਸਮਾਜ ਨੂੰ ਇਹ ਇੱਕ ਇਹ ਜਿਹੜਾ ਇਹ ਮਨੂਵਾਦੀ ਸੋਚ ਤੋਂ ਅਲੱਗ ਲੈ ਕੇ ਆ ਸਕੀਏ। ਸੋ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੀ।
ਜੈ ਭੀਮ ਸਾਹਿਬ, ਜੈ ਭੀਮ, ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਡੇ ਅੱਜ ਦੇ ਇਹ ਮੁੱਖ ਮਹਿਮਾਨ ਮਾਨਯੋਗ ਬੋਧ।